ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਚੱਲੇ ਹਾਂ ਜੀ ਭੈਣ ਦੇ ਪੋਤੇ ਦੀ ਨਿੰਮ ਬੰਨਣ ਤੇ ਆਪਾਂ ਨਵਾਂ ਸੂਟ ਸਿਲਾਇਆ ਆਹ ਵਾਲਾ ਤੇ ਮੂਹਰੀਆਂ ਤੋਂ ਕਢਾਈ ਕਰਵਾਈ ਹੈ ਸੂਟ ਦੀ ਤੇ ਆਪਾਂ ਸੂਟ ਪਾ ਲਿਆ, ਹੁਣ ਤਿਆਰ ਹੋ ਗਏ ਹਾਂ ਬਿਲਕੁਲ। ਥੋੜ੍ਹਾ ਜਿਹਾ ਆਪਾਂ ਚੁੰਨੀ ਲੈ ਕੇ ਦੇਖਦੇ ਹਾਂ ਕਿਸ ਤਰ੍ਹਾਂ ਲਈ ਜਾ ਸਕਦੀ ਹੈ, ਵੀ ਸਿਰ 'ਤੇ ਵੀ ਲਈ ਜਾ ਸਕਦੀ ਹੈ, ਗਲ 'ਚ ਵੀ ਪਾ ਸਕਦੇ ਹਾਂ ਇਸ ਤਰ੍ਹਾਂ। ਆਪਣੇ ਲਵੇ ਥੋੜ੍ਹਾ ਜਿਹਾ ਟਾਈਮ ਸੀ, ਆਪਾਂ ਥੋੜ੍ਹਾ ਜਿਹਾ ਤਿਆਰ ਹੋ ਕੇ ਇੱਕ ਦੋ ਵੀਡੀਓ ਸ਼ੂਟ ਕੀਤੀਆਂ ਤੇ ਮੈਂ ਇਸ ਤਰ੍ਹਾਂ ਸੂਟ ਪਾ ਕੇ ਦੇਖ ਰਹੀ ਸੀ ਆਪਣਾ ਵੀ ਕਿਵੇਂ ਲੱਗਦਾ ਗਾ। ਨਵੇਂ ਸੂਟ ਦਾ ਸਾਰਿਆਂ ਨੂੰ ਚਾਅ ਹੁੰਦਾ ਜੇ ਆਪਾਂ ਲੈ ਕੇ ਪਾ ਕੇ ਦੇਖਦੇ ਹਾਂ ਤੇ ਆਪਾਂ ਵੀ ਪਾ ਕੇ ਦੇਖਿਆ। ਸਾਰੀਆਂ ਭੈਣਾਂ ਨੂੰ ਇਸ ਸੂਟਾਂ ਦਾ ਚਾਅ ਹੁੰਦਾ ਬਹੁਤ ਜ਼ਿਆਦਾ। ਮੈਂ ਚੁੰਨੀ ਦੇ ਸਟਾਈਲ ਕਰ ਕਰ ਦੇਖਦੀ ਤੀ ਵੀ ਕਿਸ ਤਰ੍ਹਾਂ ਲਵਾਂ ਚੁੰਨੀ ਮੈਂ। ਚੁੰਨੀ ਬਹੁਤ ਸੌਫਟ ਆ, ਇਹ ਟੈਬੀ ਦੀ ਚੁੰਨੀ ਆ, ਜਿਵੇਂ ਸੂਤੀ ਚੁੰਨੀ ਵਾਂਗ ਆ, ਨਾਲੇ ਸ਼ਾਈਨਿੰਗ ਆ ਬਹੁਤ ਜ਼ਿਆਦਾ ਦੁਪੱਟੇ 'ਤੇ, ਪਰ ਬਹੁਤ ਵਧੀਆ ਦੁਪੱਟਾ ਸਿਰ 'ਤੇ ਵੀ ਬਹੁਤ ਵਧੀਆ ਰਹਿੰਦਾ, ਊਂ ਵੀ ਆਰਾਮਦਾਇਕ ਦੁਪੱਟਾ ਗਾ, ਮੈਨੂੰ ਬਹੁਤ ਲੱਗਿਆ ਵਧੀਆ। ਤੇ ਇਸ ਤਰ੍ਹਾਂ ਖੜ੍ਹ ਕੇ ਆਪਾਂ ਪੋਜ ਕਰੀ ਜਾਂਦੇ ਸੀ। ਚਲੋ ਜੀ, ਹੁਣ ਆਪਾਂ ਤਿਆਰ ਹੋ ਕੇ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਆ ਨਿੰਮ ਦੀਆਂ ਪਿੰਡਾਂ ਦੀਆਂ ਕੀ ਕੀ ਰਸਮਾਂ ਨੇ। ਕਰਾਂਗੇ ਵੀਡੀਓ ਤੁਹਾਡੇ ਨਾਲ ਸ਼ੇਅਰ। ਨਵੇਂ ਸੂਟ ਦਾ ਦੱਸੋ ਕਿਹਨੂੰ ਨਹੀਂ ਚਾਅ ਹੁੰਦਾ? ਸਾਰਿਆਂ ਨੂੰ ਚਾਅ ਹੁੰਦਾ ਨਵੇਂ ਸੂਟ ਦਾ ਤੇ ਜਾਣ ਦਾ, ਹਰੇਕ ਨੂੰ ਚਾਅ ਹੁੰਦਾ ਮਨ ਦੇ ਵਿੱਚ। ਤੇ ਆਪਾਂ ਨੂੰ ਤਾਂ ਅੱਜ ਬਹੁਤ ਚਾਅ ਗਾ, ਕਿਉਂਕਿ ਭਾਣਜੇ ਦੇ ਬੇਟਾ ਬਹੁਤ ਚਿਰ ਮਗਰੋਂ ਹੋਇਆ ਬੇਟਾ। ਅੱਜ ਤਾਂ ਬਹੁਤ ਹੀ ਸੁਲੱਖਣੀ ਘੜੀ ਹੈ ਸਾਡੇ ਵਾਸਤੇ। ਜਿਸ ਦਿਨ ਦਾ ਸਾਨੂੰ ਇੰਤਜ਼ਾਰ ਸੀ, ਉਹ ਦਿਨ ਆ ਗਿਆ। ਖੁਸ਼ੀਆਂ ਵੰਡੇ ਤੋਂ ਵੱਧਦੀਆਂ ਨੇ।
ਮੈਨੂੰ ਦੁਪੱਟਾ ਬਹੁਤ ਸੋਹਣਾ ਲੱਗ ਰਿਹਾ ਸੀ ਵੀ ਜਿਵੇਂ ਸੂਤੀ ਦੁਪੱਟੇ ਵਾਂਗੂ ਆ, ਬਹੁਤ ਹੀ ਸੌਫਟ ਆ ਦੁਪੱਟਾ। ਕਿਉਂਕਿ ਸਾਨੂੰ ਐਂ ਹੁੰਦਾ ਵੀ ਸਾਡੇ ਸਿਰ 'ਤੇ ਚੁੰਨੀ ਖੜ੍ਹਨੀ ਚਾਹੀਦੀ ਹੈ, ਸਾਨੂੰ ਆਮ ਤੌਰ 'ਤੇ ਸਿਰ 'ਤੇ ਚੁੰਨੀ ਲੈਣ ਦਾ ਸੁਭਾਅ ਗਾ। ਆਪਾਂ ਬੈਠ ਗਏ ਹੁਣ ਗੱਡੀ 'ਚ ਅਤੇ ਗੱਡੀ 'ਚ ਆਪਾਂ ਆਪਣਾ ਸਮਾਨ ਲੱਦ ਲਿਆ ਸਾਰਾ, ਜੋ ਵੀ ਹੈਗਾ ਸੀ ਸਾਜੋ ਸਮਾਨ ਖਾਣ ਪੀਣ ਵਾਲਾ। ਅਤੇ ਹੁਣ ਆਪਾਂ ਜਾ ਰਹੇ ਹਾਂ ਜੀ। ਅੱਖਲੀਆਂ ਬਹੁਤ ਸੀ ਰਸਤੇ ਵਿੱਚ, ਬਹੁਤ ਜ਼ਿਆਦਾ ਅੱਖਲੀਆਂ ਸੀ। ਅਤੇ ਮੈਂ ਇੱਥੇ ਤਾਂ ਵੀਡੀਓ ਮਸਾਂ ਬਣੀ, ਥੋੜ੍ਹੀ ਜਿਹੀ ਬਣਾਈ। ਇਹ ਜਿਹੜੀ ਮੈਂ ਘਰੇ ਬਣਾਈਆਂ ਸੀ, ਉਹ ਮੈਂ ਵਿੱਚ ਐਡਿਟ ਕਰ ਲਈਆਂ, ਕਿਉਂਕਿ ਅੱਖਲੀਆਂ ਬਹੁਤ ਜ਼ਿਆਦਾ, ਗੱਡੀ ਬੁੜਕਦੀ ਸੀ ਅੱਖਲੀਆਂ 'ਚ। ਲਓ ਜੀ, ਆਪਣੀ ਗੱਡੀ 'ਚ ਸਮਾਨ ਪਿਆ ਆਪਣੇ ਖਾਣ ਪੀਣ ਵਾਲਾ। ਇਹਦੇ 'ਚ ਬਰਫ਼ ਰੱਖ ਕੇ ਮੈਂ ਚਟਨੀਆਂ ਰੱਖ ਲਈਆਂ। ਉਹ ਸੇਬ ਪਏ ਨੇ ਆਪਣੇ ਖਾਣ ਵਾਸਤੇ, ਆ ਕੁਮਾਰ ਪਿਆ ਦਵਾਈ ਲੈਣ ਵਾਸਤੇ। ਅਤੇ ਗੱਡੀ ਨੂੰ ਆਪਾਂ ਬਣਾ ਲਈ ਅਲਮਾਰੀ ਜੀ, ਰਸੋਈ ਸਮਝ ਲਓ, ਰਸੋਈ ਅਤੇ ਅਲਮਾਰੀ ਆ। ਕੁਮਾਰ ਲੈ ਲਿਆ, ਲੱਦ ਲਿਆ ਪੂਰਾ ਗੱਡੀ ਨੂੰ। ਚਾਹੇ ਆਪਾਂ ਇੱਕ ਦਿਨ ਹੀ ਰਹਿਣਾ ਹੋਵੇ, ਪਰ ਆਪਾਂ ਸਮਾਨ ਲਿਜਾਣ ਦੀ ਕੋਈ ਕਸਰ ਨਹੀਂ ਛੱਡਦੇ ਨਾਲ। ਆਪਦੇ ਕੋਲ ਸਮਾਨ ਜ਼ਰੂਰ ਹੋਣਾ ਚਾਹੀਦਾ ਐਕਸਟਰਾ। ਆਹ ਕੱਪੜੇ ਇਸ ਤਰ੍ਹਾਂ ਮੈਂ ਮਗਰ ਸੀਟ ਦੇ ਉੱਤੇ ਰੱਖ ਲਏ ਅਤੇ ਕੁਛ ਮੈਂ ਹੈਂਗਰਾਂ 'ਚ ਪਾ ਕੇ ਉੱਪਰ ਟੰਗ ਤੇ ਕੱਪੜੇ। ਇਹ ਸਾਡੇ ਰਸਤੇ ਦਾ ਸਫ਼ਰ ਇਸ ਤਰ੍ਹਾਂ ਰਿਹਾ। ਕੁਛ ਅੱਖਲੀਆਂ ਬਹੁਤ ਜ਼ਿਆਦਾ ਤੀ, ਗੱਡੀ 'ਚ ਭੜਕਾ ਭੜਕਾ ਕੇ ਮਾਰਤਾ। ਇੱਕ ਮੈਨੂੰ ਪਿੱਛੇ ਬਹਾਤਾ ਆਕਾਸ਼ ਨੇ, ਪਿੱਛੇ ਗੱਡੀ ਬਹੁਤ ਜ਼ਿਆਦਾ ਬੁੜਕਦੀ ਆ। ਮੈਂ ਤਾਂ ਐਂ ਕਹੀ ਜਾਂਦੀ ਤੀ ਆਕਾਸ਼ ਨੂੰ ਵੀ ਗੱਡੀ ਹੌਲੀ ਚਲਾ, ਹੌਲੀ ਚਲਾ, ਕੋਈ ਨਾ ਵੀ ਪਹੁੰਚ ਜਾਂਗੇ, ਕਿਉਂਕਿ ਅੱਖਲੀਆਂ ਬਹੁਤ ਜ਼ਿਆਦਾ ਸੀ ਰਸਤੇ ਵਿੱਚ, ਬਹੁਤ ਜ਼ਿਆਦਾ ਅੱਖਲੀਆਂ ਸੀ।
ਇੱਕ ਮੂਹਰਲੀ ਸੀਟ 'ਤੇ ਬੰਦਾ ਘੱਟ ਬੁੜਕਦਾ, ਬਾਹਰ ਮਗਰਲੀ ਸੀਟ 'ਤੇ ਬਹੁਤ ਜ਼ਿਆਦਾ ਬੁੜਕਦਾ ਜਾ ਪੈਂਦਾ। ਲਓ ਜੀ, ਆਪਾਂ ਪਹੁੰਚ ਗਏ, ਸਾਰੇ ਰਿਸ਼ਤੇਦਾਰ ਹੋ ਗਏ ਇਕੱਠੇ ਤੇ ਮਾਰੀਆਂ ਸਾਰਿਆਂ ਨੇ ਖੁੱਲ੍ਹ ਕੇ ਗੱਪਾਂ। ਆ ਲੈ ਕੇ ਆ ਰਹੇ ਨੇ ਨਿੰਮ। ਨਿੰਮ ਬੰਨਣਗੇ ਹੁਣ, ਕੋਠੇ ਉੱਪਰ ਦੀ ਜਾਣਗੇ ਨਿੰਮ ਬੰਨਣ, ਕਿਉਂਕਿ ਭੈਣ ਕੇ ਗੇਟਾਂ ਵਿੱਚ ਦੀ ਕਬੈਨ ਵਗੈਰਾ ਲੰਘਦੀ, ਉਹਨਾਂ ਨੇ ਉੱਥੇ ਨਿੰਮ ਦੀਆਂ ਡਾਹਣੀਆਂ ਬੰਨੀਆਂ ਨੇ ਤੇ ਨਿੰਮ ਕੋਠੇ ਉੱਪਰ ਬੰਨੀ ਹੈ, ਕਿਉਂਕਿ ਭੈਣ ਕਾ ਗੇਟ ਇੱਕ ਆ ਸਾਰੇ ਘਰਾਂ ਦਾ। ਉੱਥੇ ਨਿੰਮ ਨੀਵੀਂ ਵੱਜਦੀ ਸੀ, ਇਸ ਕਰਕੇ ਉਹਨਾਂ ਨੇ ਨਿੰਮ ਕੋਠੇ 'ਤੇ ਬੰਨਣ ਲੱਗੇ। ਇੱਧਰ ਮੈਂ ਉਹਨੇ ਸਾਰਿਆਂ ਦੀ ਵੀਡੀਓ ਕਲਿੱਪ ਲੈ ਲਈ। ਸਾਰੇ ਬੈਠੇ ਆ, ਆਇਆ ਗਿਆ ਆ ਤੇ ਨਿੰਮ ਨੂੰ ਬੰਨਣ ਦੀ ਤਿਆਰੀ ਹੈ ਬਿਲਕੁਲ। ਲਓ ਜੀ, ਹੁਣ ਨਿੰਮ ਬੰਨ ਰਹੇ ਨੇ। ਧੁੱਪ ਬਹੁਤ ਜ਼ਿਆਦਾ ਸੀ, ਅੱਖਾਂ ਸਾਹਮਣੇ ਕੁਛ ਨਹੀਂ ਸੀ ਦਿਸ ਰਿਹਾ ਧੁੱਪ ਨਾਲ। ਇੱਧਰ ਬੀਬੀਆਂ ਭੈਣਾਂ ਸਾਰੀਆਂ ਬੈਠੀਆਂ ਨੇ। ਧੁੱਪ ਬਹੁਤ ਜ਼ਿਆਦਾ ਸੀ, ਫਿਰ ਅਸੀਂ ਇਸ ਤਰ੍ਹਾਂ ਬੈਠਿਆਂ ਦੀ ਵੀਡੀਓ ਬਣਾ ਲਈ ਸਾਰਿਆਂ ਦੀ। ਇੱਧਰ ਨਿੰਮ ਤੋਂ ਮਗਰੋਂ ਫਿਰ ਮਦਾਨਾ ਭੁਜੀਆ ਪਾ ਕੇ ਦੇ ਰਹੇ ਨੇ ਸਾਰਿਆਂ ਨੂੰ, ਗੁਲਾਬ ਜਾਮਣਾ ਵਗੈਰਾ, ਬਰਫੀ ਵਗੈਰਾ, ਕਿਉਂਕਿ ਭੁੱਖ ਲੱਗ ਜਾਂਦੀ ਹੈ ਸਾਰਿਆਂ ਨੂੰ ਫਿਰ। ਆਹ ਭੈਣ ਦਾ ਪੋਤਾ ਹੋਇਆ ਜੀ। ਇਹ ਭੈਣ ਦੀ ਵੱਡੀ ਜਠਾਣੀ ਆ। ਇੱਧਰ ਸਾਰੇ ਪ੍ਰਾਹੁਣੇ ਬੈਠੇ ਆ, ਵਿੱਚ ਹੀ ਪ੍ਰਧਾਨ ਸਾਹਿਬ ਬੈਠੇ ਆ। ਇਹ ਸਾਡੀ ਆਪਦੀ ਫੈਮਿਲੀ ਹੈ, ਬਾਪੂ ਜੀ ਬੈਠੇ ਆ। ਤੇ ਲਓ ਜੀ, ਹੁਣ ਨਾਲੇ ਖਾ ਪੀ ਰਹੇ ਨੇ, ਨਾਲੇ ਸਾਰੇ ਹਾਸਾ ਮਜ਼ਾਕ ਕਰ ਰਹੇ ਨੇ। ਮਸਾਂ ਇਕੱਠੇ ਹੁੰਦੇ ਆ ਸਾਰੇ ਦਿਨ ਸੁੱਧ 'ਤੇ, ਜਦੋਂ ਕੋਈ ਦਿਨ ਸੁੱਧ ਹੁੰਦਾ ਸਾਰੇ ਫੇਰ ਇਕੱਠੇ ਹੁੰਦੇ ਆ। ਸਾਰਿਆਂ ਨੇ ਕੀਤੀ ਖੂਬ ਇੰਜੋਏ। ਲੱਡੂਆਂ ਵਿਚਾਰਿਆਂ ਨੂੰ ਕੋਈ ਚੱਕਦਾ ਨਹੀਂ ਹੈਗਾ। ਇਹ ਬੈਠੇ ਝਾਕੀ ਜਾਂਦੇ ਵੀ ਸਾਨੂੰ ਵੀ ਚੱਕ ਲਓ, ਸਾਨੂੰ ਵੀ ਚੱਕ ਲਓ। ਪੋਲੇ ਮਾਲ ਦੇ ਅੱਗੇ ਇਹਨਾਂ ਨੂੰ ਕੋਈ ਨਹੀਂ ਚੱਕ ਰਿਹਾ, ਹੱਥ ਨਹੀਂ ਲਾ ਰਹੇ। ਇਹ ਮੇਰਾ ਭਤੀਜਾ ਗੱਲਾਂ ਸੁਣਾਈ ਜਾ ਰਿਹਾ।
ਆਪਦੇ ਫੁੱਫੜ ਜੀ ਨੂੰ ਪਤਾ ਨਹੀਂ ਕੀ ਕਹਿ ਰਿਹਾ ਹੈਗਾ। ਸਾਰੇ ਹੱਸੀ ਜਾਂਦੇ ਆ। ਜਦੋਂ ਆਪਾਂ ਇਕੱਠੇ ਹੁੰਦੇ ਹਾਂ, ਹਾਸਾ ਮਜ਼ਾਕ ਤਾਂ ਚੱਲਦਾ ਸਾਰਿਆਂ ਦਾ ਥੋੜ੍ਹਾ ਜਿਹਾ। ਊਂ ਤਾਂ ਨਹੀਂ ਇਕੱਠੇ ਹੁੰਦੇ, ਇੱਕ ਜਣਾ ਆ ਜਾਂਦਾ ਤਾਂ ਦੂਜਾ ਨਹੀਂ ਆਉਂਦਾ, ਦੂਜਾ ਆ ਜਾਂਦਾ ਤਾਂ ਤੀਜਾ ਨਹੀਂ ਆਉਂਦਾ। ਲਓ ਜੀ, ਹੁਣ ਚਾਹ ਪਾਣੀ ਦਾ ਪ੍ਰੋਗਰਾਮ ਨਿਬੜ ਗਿਆ। ਹੁਣ ਪਰਾਂਤਾਂ ਲੈ ਕੇ ਪਿੰਡ 'ਚ ਜਾਣਗੇ ਫੇਰਨ ਲੱਡੂ। ਆ ਭੈਣ ਚਕਾ ਰਹੀ ਹੈ ਪਰਾਂਤਾਂ। ਜਿੱਥੇ ਵੀ ਤੱਕ ਆਪਣਾ ਗਵਾੜ ਵਗੈਰਾ ਹੁੰਦਾ, ਉੱਥੇ ਤੱਕ ਫੇਰਨਗੇ ਲੱਡੂ। ਪਿੰਡਾਂ ਦੇ ਰੀਤੀ ਰਿਵਾਜ ਨੇ ਆਪਣੇ। ਅੱਗੇ ਪ੍ਰਸਾਦ ਫੇਰਦੇ ਹੁੰਦੇ ਸੀ, ਹੁਣ ਲੱਡੂ ਫੇਰ ਦਿੰਦੇ ਆ। ਚਲੋ ਜੀ, ਹੁਣ ਪਹਿਲਾਂ ਘਰ ਤੋਂ ਸਟਾਰਟ ਕਰਨਗੇ, ਦੂਜੀ ਭੈਣ ਦੇ ਘਰੇ ਜਾਣਗੇ ਪਹਿਲਾਂ। ਇਸ ਤੋਂ ਬਾਅਦ ਫਿਰ ਪਿੰਡ 'ਚ ਜਾਣਗੇ। ਤਿੰਨੇ ਘਰਾਂ ਦੇ ਦੇ ਕੇ ਘਰਦਿਆਂ ਦੇ ਲੱਡੂ। ਗਰਮੀ ਤੇ ਧੁੱਪ ਬਹੁਤ ਸੀ। ਚਲੋ ਜੀ, ਸਾਰੇ ਜਾਣੇ ਤੁਰ ਪਏ। ਵਧੀਆ ਲੱਗਦਾ ਇਸ ਤਰ੍ਹਾਂ ਜਾਣਾ। ਇਹ ਆ ਸਾਡੇ ਪਿੰਡਾਂ ਦਾ ਕਲਚਰ। ਹੁਣ ਤਾਂ ਬਹੁਤ ਘੱਟ ਗਿਆ ਰਿਵਾਜ, ਅੱਗੇ ਤਾਂ ਬਹੁਤ ਰਿਵਾਜ ਹੁੰਦਾ ਸੀ। ਆ ਭੈਣ ਦੇ ਚੁੱਲ੍ਹੇ ਦੇਖੋ ਕਿੰਨੇ ਸੋਹਣੇ ਨੇ, ਮੈਂ ਇਹਨਾਂ ਦੀ ਵੀਡੀਓ ਵਿੱਚ ਕੈਚ ਕਰ ਲਈ। ਤੇ ਇੱਧਰ ਆਪਾਂ ਰੋਟੀ ਜਿਹੜੀ ਖਾਧੀ ਆ, ਆਪਣੀ ਰੋਟੀ ਦੇਸੀ, ਬਿਲਕੁਲ ਚਟਨੀ ਨਾਲ, ਮੱਖਣੀ ਨਾਲ। ਸਾਰਿਆਂ ਨੇ ਬਰਫੀ ਖਾਧੀ ਹੈ, ਲੱਡੂ ਖਾਧੇ, ਆਪਾਂ ਆਪਣੀ ਬਿਲਕੁਲ ਸਿੰਪਲ ਰੋਟੀ ਖਾਧੀ ਹੈ। ਤੇ ਇੱਧਰ ਹੁਣ ਜਾ ਰਹੇ ਹਾਂ ਜੀ ਫੇਰਨ ਲੱਡੂ।
ਆ ਪੱਖਾ ਬੰਦ ਕਰਿਓ। ਤੇ ਇੱਧਰ ਨਿੰਮ ਬੰਨ੍ਹਦੇ ਦੀ ਕਲਿੱਪ ਫੇਰ ਲਾਤੀ ਆਪਾਂ, ਕਿਉਂਕਿ ਵੀਡੀਓ ਕਿਤੇ ਕੋਈ ਬਣਾਉਂਦਾ, ਕਿਤੇ ਕੋਈ ਬਣਾਉਂਦਾ, ਅਗੜ ਦੁਗੜ ਹੋ ਜਾਂਦੀਆਂ ਨੇ, ਇਸ ਕਰਕੇ ਅੱਗੇ ਪਿੱਛੇ ਲੱਗ ਜਾਂਦੀਆਂ ਨੇ ਵੀਡੀਓ, ਤਾਂ ਕਰਕੇ ਇਸ ਤਰ੍ਹਾਂ ਦਿਖਾਈ ਜਾ ਰਹੀ ਹੈ ਵੀਡੀਓ। ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਪਿੰਡਾਂ ਦੇ ਰੀਤੀ ਰਿਵਾਜਾਂ ਦਾ ਤਾਂ। ਲਓ ਜੀ, ਕੋਠੇ ਦੇ ਉੱਤੇ ਨਿੰਮ ਬੰਨ੍ਹਿਆ ਗਾ, ਕਿਉਂਕਿ ਗੇਟ 'ਤੇ ਫਿਰ ਕਬੈਨ ਵਗੈਰਾ ਲੰਘਦੀ ਹੈ, ਲੰਘਾਉਣ ਵੇਲੇ ਔਖਾ ਹੁੰਦਾ। ਕੋਠੇ 'ਤੇ ਹੁਣ ਹੋ ਗਿਆ ਪੱਕਾ ਕੰਮ। ਤੇ ਆ ਭੈਣ ਦੀ ਉਦੋਂ ਛੋਟੀ ਜਠਾਣੀ ਹੈ, ਇੱਕ ਹੋਰ ਭੈਣ ਆ ਮੇਰੀ। ਇਹ ਚਾਰ ਦਰਾਣੀ ਜਠਾਣੀ ਨੇ। ਧੁੱਪ 'ਚ ਕੁਛ ਨਹੀਂ ਦੀਂਹਦਾ ਤੇ ਇੱਕ ਦੂਜੇ ਨੂੰ। ਆਹ ਤੁਹਾਡੀ ਆਵਾਜ਼ ਆਈ ਜਾਂਦੀ ਵਿੱਚ। ਲਓ ਜੀ, ਅਸੀਂ ਆ ਗਏ ਸੀ ਵਾਪਸ, ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀ। ਆ ਬੇਟਾ ਛੋਟਾ। ਹੁਣ ਰੋਟੀ ਪਾਣੀ ਖਾ ਕੇ ਸਭ ਜਾਣ ਦੀਆਂ ਤਿਆਰੀਆਂ ਕਰ ਰਹੇ ਸੀ ਆਪੋ ਆਪਣੇ ਘਰਾਂ ਨੂੰ, ਸ਼ਗਨ ਦੇ ਕੇ ਬੱਚੇ ਨੂੰ, ਕਿਉਂਕਿ ਸਾਰਿਆਂ ਦੀ ਜ਼ਿੰਦਗੀ ਇੰਨੀ ਰੁਝੇਵੇਂ ਭਰੀ ਹੈ। ਆਕਾਸ਼ ਫੜਾ ਰਿਹਾ ਮੇਰੇ ਭਤੀਜ ਜਵਾਈ ਨੂੰ ਗੋਦੀ 'ਚ ਮੁੰਡਾ। ਚੁੱਕ ਚੁੱਕ ਕੇ ਅਸੀਂ ਹੱਸਦੇ ਹਾਂ ਇਹਨੂੰ ਵੀ ਸ਼ਗਨ ਸਾਰਾ ਆਕਾਸ਼ ਨੂੰ ਮਿਲਣਾ ਚਾਹੀਦਾ। ਆਕਾਸ਼ ਚੱਕ ਕੇ ਫੜਾਉਂਦਾ ਬੱਚਿਆਂ ਨੂੰ, ਐਂ ਵੀ ਅਸੀਂ ਚੱਕੀਏ, ਸਾਰੇ ਇਕੱਠੇ ਹੋਏ ਬੈਠੇ ਆ। ਨਵੇਂ ਜੀਅ ਦਾ ਸਾਰਿਆਂ ਨੂੰ ਚਾਅ ਆ। ਵਾਹਿਗੁਰੂ ਸਭ 'ਤੇ ਜੀ ਟਾਈਮ ਲਿਆਵੇ, ਸੱਚੇ ਪਾਤਸ਼ਾਹ ਸਾਰਿਆਂ ਦੇ ਘਰਾਂ 'ਤੇ ਮਿਹਰ ਕਰੇ। ਛੋਟੇ ਬੇਟੇ ਨੂੰ ਤੰਦਰੁਸਤੀ ਦੇਵੇ, ਉਮਰ ਲਾਵੇ ਪਰਮਾਤਮਾ ਲੰਬੀ ਸਾਰੀ। ਬਸ ਹੁਣ ਜੀ ਜਾਣ ਦੀਆਂ ਤਿਆਰੀਆਂ ਕਰ ਰਹੇ ਨੇ ਸਭ ਆਪੋ ਆਪਣੇ ਘਰਾਂ ਨੂੰ। ਰੋਟੀ ਪਾਣੀ ਖਾ ਲਿਆ ਸਾਰਿਆਂ ਨੇ। ਤੇ ਸ਼ਗਨ ਦੇ ਰਹੇ ਨੇ ਸਾਰੇ ਜਾਣੇ, ਗੋਦੀ ਚੱਕ ਚੱਕ ਕੇ ਛੋਟੇ ਬੇਬੀ ਨੂੰ।
ਖੁਸ਼ੀ ਦੇ ਮੌਕੇ ਤੇ ਭੈਣ ਨੇ ਵੀ ਸਾਰਿਆਂ ਨੂੰ ਸੂਟ ਦਿੱਤੇ ਆ। ਸਾਨੂੰ ਸਾਰਿਆਂ ਨੂੰ ਕੱਪੜਾ ਲੀੜਾ ਦਿੱਤਾ ਗਾ, ਕਿਉਂਕਿ ਮਸਾਂ ਦਿਨ ਆਇਆ ਕਹਿੰਦੇ। ਪੁੱਤਰ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ। ਲਓ ਜੀ, ਹੁਣ ਆ ਭੂਆ ਨੇ ਵੀ ਚੱਕ ਲਿਆ ਮੁੰਡਾ ਗੋਦੀ, ਲੋਰੀਆਂ ਸੁਣਾ ਰਹੀ ਹੈ ਭੂਆ ਵੀ। ਲਓ ਜੀ, ਇੱਧਰ ਆਪੋ ਆਪਣੇ ਕੱਪੜੇ ਫੜ ਲਏ ਸਾਰਿਆਂ ਨੇ, ਬੈਗ। ਆ ਮੇਰੀ ਛੋਟੀ ਭੈਣ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਇੱਧਰ ਬਣਾ ਰਹੀਆਂ ਨੇ ਭੈਣ ਉਰੀਆਂ ਖਾਣਾ। ਆਪਾਂ ਇਹਨਾਂ ਦੀ ਵੀਡੀਓ ਬਣਾ ਲਈ ਵਿੱਚ, ਇਹਨਾਂ ਦੀ ਵੀਡੀਓ ਬਣਾਉਣੀ ਜ਼ਰੂਰੀ ਹੈ। ਗਰਮੀ ਬਹੁਤ ਜ਼ਿਆਦਾ ਸੀ। ਚਲੋ ਜੀ, ਹੁਣ ਮੇਲ ਮਲਈਆ ਹੋ ਰਿਹਾ ਤੇ ਜਾ ਰਹੇ ਨੇ ਸਾਰੇ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਧੰਨਵਾਦ।